ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਗਾ, ਸੱਤ ਵੱਜ ਚੁੱਕੇ ਨੇਗੇ ਤੇ ਅੱਜ ਹੈਗਾ ਜੀ ਲਾਸਟ ਦਿਨ ਦੀਵਾਨਾਂ ਦਾ ਤੇ ਸਾਰੇ ਜਾਣਗੇ, ਮੈਂ ਹੁਣ ਜਾਇਆ ਹੀ। ਮੈਨੂੰ ਮੈਨੂੰ ਸਰਦਾਰ ਜੀ ਇਹੋ ਜਿਹੇ ਵੇਲੇ ਲੈ ਜਾਂਦੇ ਨੇ, ਮੱਥਾ ਟੇਕਣਾ ਹੁੰਦਾ, ਹਾਜ਼ਰੀ ਭਰਨੀ ਹੁੰਦੀ ਹੈ, ਬਸ ਇਹੋ ਜਿਹੇ ਵੇਲੇ ਭਰੇ ਆਉਣੀ ਹੈਗੀ। ਤੇ ਸਾ ਫਿਰ ਇੱਕ ਜਣਾ ਘਰੇ ਵੀ ਚਾਹੀਦਾ ਜੀ, ਹਨਾ। ਮੱਝ ਸੂਣ ਵਾਲੀ ਆ, ਇੱਕ ਮੱਝ ਬਿਮਾਰ ਹੈ ਤੇ ਇਲਾਜ ਚੱਲ ਰਿਹਾ ਹੈਗਾ। ਤੇ ਬਾਕੀ ਠੀਕ ਠਾਕ ਆ, ਵਧੀਆ। ਹੁਣ ਬਸ ਰੂਟੀਨ 'ਚ ਜਿਵੇਂ ਆਪਣੇ ਕੰਮ ਚੱਲਦੇ ਹੁੰਦੇ ਨੇ, ਸਵੇਰ ਦੇ ਲੱਗੇ ਹੋਏ ਆ ਕੰਮਾਂ ਤੇ। ਕੁਛ ਕੰਮ ਕਰ ਗਏ ਸੀ, ਕੁਛ ਹੁਣ ਆ ਕੇ ਕਰ ਲਾਂਗੇ। ਹੁਣ ਮੈਂ ਕੱਪੜੇ ਬਦਲ ਕੇ ਤੇ ਮੈਂ ਕਿਹਾ ਚਲੋ ਆਪਾਂ ਬਲੌਗ ਸ਼ੁਰੂ ਕਰ ਲੈਣੇ ਆਂਗੇ, ਤੇ ਇਹ ਵੀ ਜ਼ਰੂਰੀ ਹੈ ਹਨਾ। ਜੇ ਆਪਾਂ ਕਹਿ ਦਿੰਦੇ ਵੀ ਆਹ ਕੰਮ ਕਰਕੇ ਆਹ ਕੰਮ ਕਰਕੇ ਬਲੌਗ ਸ਼ੁਰੂ ਕਰਾਂਗੇ ਤਾਂ ਆਪਾਂ ਤੋਂ ਸ਼ੁਰੂ ਨਹੀਂ ਹੁੰਦਾ। ਫਿਰ ਭੈਣਾਂ ਹਨਾ ਵੇਟ ਕਰਦੀਆਂ ਨੇ ਤੇ ਦੀਦੀ ਤੁਸੀਂ ਬਲੌਗ ਨਹੀਂ ਪਾਇਆ। ਜਿੰਨਾ ਭੈਣਾਂ ਕੋਲ ਫੋਨ ਨੰਬਰ ਨਹੀਂ, ਉਹ ਫੋਨ ਕਰਦੀਆਂ ਨੇ, ਦੀਦੀ ਕਿਉਂ ਬਲੌਗ ਨਹੀਂ ਆਇਆ। ਤਾਂ ਕਰਕੇ ਇਸ ਕਰਕੇ ਜਦੋਂ ਵੀ ਟਾਈਮ ਲੱਗਦਾ ਉਦੋਂ ਕਲਿੱਪ ਬਣਾ ਲਈਦੇ, ਥੋੜ੍ਹੀ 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 ਕਰਕੇ ਕਲਿੱਪ ਬਣਾ ਕੇ ਆਥਣ ਨੂੰ ਬਲੌਗ ਤਿਆਰ ਹੋ ਕਰ ਦਿੰਦੇ ਹਾਂ। ਚਲੋ ਜੀ, ਆਪਾਂ ਕਰ ਦਿਆਂਗੇ ਆਪਣੇ ਬਹੁਤ ਸਾਰੇ ਕੰਮ। ਦੇਖੋ ਆਪਣਾ ਖੱਬਲ ਸਾਰਾ ਸੁੱਕ ਗਿਆ ਤੇ ਹੁਣ ਬਸ ਇਹਨੂੰ ਆਪਾਂ ਘੜ ਦੇਵਾਂਗੇ, ਮੀਂਹ ਨਾ ਪਵੇ ਹੁਣ, ਥੋੜਾ ਜਿਹਾ ਹੋਰ ਸੁੱਕ ਜਾਣ ਤੇ ਫਿਰ ਆਪਾਂ ਘੜ ਕੇ ਸਬਜ਼ੀ ਲਾਵਾਂਗੇ ਆਪਣੇ ਵਿਹੜੇ 'ਚ। ਹਾਂ, ਪਾਲਕ ਮੇਥੇ ਸਰਦੀਆਂ ਵਾਲੀ ਸਬਜ਼ੀ। ਥੋੜੀ ਜਿਹੀ ਹਜੇ ਗਰਮੀ ਆ ਕੁਛ, ਅਸੀਂ ਤਾਂ ਰੁਕੇ ਹੋਇਆਂਗੇ, ਕਿਉਂਕਿ ਗਰਮੀ ਦੇ ਵਿੱਚ ਸਰਦੀਆਂ ਵਾਲੀਆਂ ਸਬਜ਼ੀਆਂ ਥੋੜ੍ਹੀਆਂ ਜਿਹੀਆਂ ਘੱਟ ਹੁੰਦੀਆਂ ਨੇਗੀਆਂ ਤੇ ਜਿੰਨੀ ਠੰਡ ਹੋਊ ਉਨੀ ਛੇਤੀ ਸਬਜ਼ੀ ਹੁੰਦੀ ਆ ਹਨਾ। ਤੇ ਬਸ ਹੁਣ ਇੱਕ ਨੇ ਦੀਵਾਨ ਲੰਘ ਜਾਣਗੇ, ਅੱਜ ਲਾਸਟ ਦਿਨ ਹੈਗਾ। ਤੇ ਬਸ ਸਪਰੇਅ ਆਪਣੇ ਹੋ ਗਈ ਹੈ, ਇੱਕ ਹੋਊਗੀ ਤੇ ਬਸ ਫਿਰ ਜੀਰੀ ਪੱਕ ਜੂਗੀ ਵਾਹਿਗੁਰੂ ਦੀ ਕਿਰਪਾ ਨਾਲ ਦਸ ਦਿਨ ਵੀਹ ਦਿਨਾਂ ਨੂੰ। ਤੇ ਹੁਣ ਮੀਂਹ ਨਾ ਪਵੇ, ਬਸ ਇਹੀ ਰੱਬ ਅੱਗੇ ਅਰਦਾਸ ਆ। ਬਹੁਤ ਪਾਲੋਂ ਸੁੱਟਤੀ ਮੀਂਹ, ਪਾਲੋਂ ਦਾ ਮਤਲਬ ਮੀਂਹ ਹੁੰਦਾ ਵੀ ਬਹੁਤ ਮੀਂਹ ਪੈ ਗਿਆ ਹੁਣ, ਤੇ ਹੁਣ ਨਾ ਪਵੇ, ਹੁਣ ਤਾਂ ਬਸ ਫਸਲਾਂ ਪੱਕਣ ਤੇ ਨੇਗੀਆਂ। ਤੇ ਬਸ ਹੁਣ ਕੰਮ ਕਰਕੇ ਜਾਣਗੇ ਇਹ ਸਾਰੇ ਦੀਵਾਨਾਂ ਤੇ। ਤੇ ਸਰਦਾਰ ਸਾਹਿਬ ਜੀ ਪਹੁੰਚ ਚੁੱਕੇ ਨੇ। ਤੇ ਆਪਾਂ ਕਰਦੇ ਹਾਂ ਜੀ ਆਪਣੇ ਰਹਿੰਦੇ ਕੰਮ। ਸਰਦਾਰ ਜੀ ਨਮਾਉਂਦੇ ਨੇਗੇ ਮੱਝਾਂ, ਤੇ ਹੁਣ ਉਹ ਕਰਦੇ ਨੇ ਕੱਪੜੇ ਬਦਲ ਕੇ ਨਮਾਉਣਗੇ ਮੱਝਾਂ। ਤੇ ਕਿਉਂਕਿ ਮੈਂ ਆਪਦੇ ਬਦਲ ਚੁੱਕੀ ਹਾਂ, ਫਿਰ ਬਾਹਲੇ ਹੋ ਜਾਂਦੇ ਨੇ ਧੋਣ ਵਾਲੇ, ਤਾਰਾਂ ਤੇ ਪਾਉਣ ਨੂੰ ਥਾਂ ਨਹੀਂ ਰਹਿੰਦਾ ਹਨਾ, ਜਦੋਂ ਆਪਾਂ ਨਵੇਂ ਕੱਪੜੇ ਪਾ ਕੇ ਜਾਂਦੇ ਆਂਗੇ ਗੁਰਦੁਆਰਾ ਸਾਹਿਬ, ਕਿਉਂਕਿ ਉੱਥੇ ਕਈ ਪਿੰਡਾਂ ਦੀ ਸੰਗਤ ਆਉਂਦੀ ਆ। ਆਪਾਂ ਹਨਾ ਐਂ ਤਾਂ ਹੈ ਨੀ ਗਾ ਵੀ ਉਹੀ ਘਰ ਵਾਲੇ ਕੱਪੜੇ ਲੈ ਜਾਂਗੇ ਧੋਤੇ ਹੋਏ ਪਾ ਕੇ, ਆਪਾਂ ਨੂੰ ਫਿਰ ਨਵਾਂ ਸੂਟ ਪਾ ਕੇ ਜਾਣਾ ਪੈਂਦਾ ਹੈਗਾ, ਕਿਉਂਕਿ ਉੱਥੇ ਚਾਰ ਪਿੰਡਾਂ ਦੀ ਸੰਗਤ ਆਉਂਦੀ ਹੈਗੀ, ਐ ਭੈੜਾ ਜਿਹਾ ਲੱਗਦਾ ਬੰਦਾ ਹਨਾ। ਤੇ ਹੁਣ ਆਪਾਂ ਦਿਨੇ ਜਾਣਗੇ ਤੇ ਦੇਖੋ, ਤੇ ਘੰਟਾ ਘੜੀ ਜੇ ਟਾਈਮ ਲੱਗਾ ਮੈਂ ਵੀ ਵਿੱਚ ਦੀ ਕੱਢੂੰਗੀ, ਪਰ ਮੈਨੂੰ ਆਹ ਹੋ ਜਾਂਦਾ ਵੀ ਮੱਝਾਂ ਸੂਣ ਵਾਲੀ ਹੈ ਤੇ ਮੱਝ ਬਿਮਾਰ ਆ ਹਨਾ, ਬਿੰਦੇ ਝੱਟ ਦੇਖਣਾ ਕਿੰਨੀ ਕੁ ਕੱਟਰੂ ਨੇ ਵਿਚਾਰੇ ਮਾਸੂਮ ਹਨਾ। ਉਹ ਜਿੰਨੇ ਵਾਰੀ ਮੈਂ ਉਹਨਾਂ ਨੂੰ ਪਾਣੀ ਪਿਆ ਲੈਣੀ ਆ, ਪਤਾ ਨਹੀਂ ਉਹਨਾਂ ਨੂੰ ਪਤਾ ਨਹੀਂ ਪਤਾ ਨਹੀਂ ਗਰਮੀ ਕਰਕੇ ਉਹਨੇ ਵਾਰੀ ਪੀ ਲਾਂਦੇ ਨੇ। ਠੀਕ ਹੈ ਜੀ, ਲੋ ਜੀ ਆਪਾਂ ਲਾ ਲੈਣਾ ਫਟਾਫਟ ਪੋਚੇ, ਆਪਣੇ ਸਾਰੇ ਕੰਮ ਨਿਬੜ ਗਏ ਨੇ। ਜਿਹੜਾ ਟਾਈਮ ਆ ਨੌ ਤੋਂ ਉੱਤੇ ਹੋ ਗਿਆ। ਅੰਦਰਲੀ ਰਸੋਈ ਚ ਆਪਾਂ ਲਾ ਲਿਆਂਦਾ ਪੋਚਾ
ਮੰਮੀ, ਤੁਸੀਂ ਨਹੀਂ ਜਾਂਦੇ ਦੁਕਾਨਾਂ 'ਚ?
ਸਾਰਿਆਂ ਹੈ। ਮੈਂ ਜਾਇਆ ਹੀ ਪੁੱਤ, ਫਿਰ ਮੱਝ ਸੂਣ ਵਾਲੀ ਆ ਘਰੇ। ਮੈਂ ਤਾਂ ਤੜਕੀ ਹਾਜ਼ਰੀ ਭਰਿਆਉਣੀ ਹੁੰਦੀ ਆ ਜੀ ਵੀ ਹਨਾ, ਦਿਨੇ ਜਾਣ ਜਾਂਦਾ ਮੈਥੋਂ, ਮੱਝ ਸੂਣ ਵਾਲੀ ਆ, ਜਦੋਂ ਸਾਰੇ ਵਗ ਜਾਣੇ ਆ ਘਰੋਂ, ਤੁਹਾਨੂੰ ਪਤਾ ਹਾਲਾਤ ਵੀ ਬਹੁਤ ਮਾੜੇ ਹੋਏ ਪਏ ਨੇ ਹਨਾ, ਚੋਰੀਆਂ ਬਹੁਤ ਹੁੰਦੀਆਂ ਨੇ। ਹਾਂਜੀ, ਬੋਤਲਾਂ ਕਿਵੇਂ?
ਉਹ ਤਾਂ ਖਾਲੀ ਬੋਤਲ ਹੈਗੀ ਤੇਲ ਦੀ ਭਰ ਲਈ।
ਤੇਲ ਤਾਂ ਉਹ ਪਿਆ ਕਹਾਣੀ ਕਢਾਈ, ਤੇਰਾ ਮੁੰਡਾ ਕਢਾ ਕੀ ਨਹੀਂ ਲਿਆਇਆ? ਉਹ ਪਈਆਂ ਨੇ ਦੋ ਬੋਰੀਆਂ।
ਹੁਣ ਫਿਰ ਤਾਂ ਹੀ ਮਗਰ ਬਾਸੀ ਹੁਣ ਮੈਂ ਕਿੱਥੋਂ ਲਿਆਵਾਂ?
ਤੂੰ ਆਇਆ ਕਰ, ਅਸੀਂ ਬੋਤਲ ਦੁ- ਦੁਕਾਨ ਤੋਂ ਲਿਆਂਦੀ ਐ ਤੇਲ ਦੀ, ਕੂੜੇ ਵਾਣੀ ਤੋਂ ਘਰ ਦਾ ਤੇਲ ਕਢਾਇਆ ਹੋਇਆ।
ਨਾ ਨਾ, ਫਿਰ ਤੂੰ ਮੈਂ ਹੋਰ ਕਢਾ ਕੇ।
ਨਹੀਂ, ਫਿਰ ਉਹ ਚੋਂ ਅੱਧਾ ਆ ਲੈ ਜਾ
ਨਹੀਂ, ਮੈਂ ਤਾਂ ਮੈਂ ਇਸ ਨੂੰ ਦੇਣੀ ਆ, ਮੈਂ ਤਾਂ ਹੀ ਲੈ ਦੋ ਤਿੰਨ ਡੰਗ ਦੇਵਾਂ, ਫਿਰ ਮੈਂ ਬਿੰਦੇ ਬਿੰਦੇ ਫੇਰ ਕਢਾ ਕੇ ਦੇਵਾਂ।
ਇੱਕ ਬੋਤਲ। ਨਾ ਫਿਰ ਤੂੰ ਲੈ ਭਾਂਡਾ ਲੈ ਜਾ ਅੱਧਾ, ਫਿਰ ਇੰਨੇ ਕਢਾ ਲਿਆਵਾਂਗੇ,
ਚਲ ਕੋਈ ਨਾ।
ਕਢਾ ਲਿਆਵਾਂਗੇ ਇੰਨੇ, ਤੂੰ ਉਹ ਚੋਂ ਲੈ ਜਾ। ਲੈ ਹੁਣ ਇਹ ਕਿਹੜਾ ਮੈਂ ਇੱਕ ਦਿਨ ਵਰਤ ਲੂੰ ਐਡੀ ਬੋਤਲ?
ਉਹ ਕਹਿੰਦਾ ਫਿਰ ਪਊਆ ਉਹਦਾ ਦੇ ਕੇ ਜਾਣਾ, ਮੈਂ ਹੁਣੇ ਦਮਾਨਾ ਕਰਕੇ ਖੜ ਗਏ।
ਸਾਡੇ ਕਹਾਣੀ ਤਾਂ ਕਰੀ ਪਈ ਹੈਗੀ
ਮੈਂ ਕਿਹਾ ਤਾਂ ਹੈਗੀ ਆ ਕਰੀ ਕਰਾਈ, ਸਾਰਾ ਕੁਝ ਕਰਾਈ ਤਾਂ ਪਹਿਲੀ ਤੇ ਆ।
ਹੈਂ।
ਕੌਣ ਹੈ?
ਐ ਚੋਂ ਲੈ ਜਾ ਅੱਧਾ।
ਓਏ ਹਾਏ,
ਚਾਚਾ ਅੱਧੂ
ਕੌਣ ਹੈ? ਕੌਣ ਹੈ? ਆਉਣੀ ਆ ਮੈਂ।
ਲਾ ਕਰ ਦੀ ਭਰਦਾ ਕਬੱਡੀ ਪਾ ਇੰਨਾ ਤੇਲ ਹੈ ਚੋ ਅੱਧਾ।
ਹੁੰਦਾ ਜਦ ਤੱਕ ਅਸੀਂ ਰੱਖ ਲੈਣੇ ਨੇ, ਉਹ ਕਢਾ ਲਿਆਵਾਂਗੇ।
ਚੱਲ ਗੜਵੀ ਤਾਂ ਮੈਂ ਫੇਰ ਪਵਾ ਕੇ ਲੈ ਜੀ, ਕਾਹਨੂੰ ਪੁੱਛਾਂ ਕਰਨੀ ਪਈ ਆ ਗੜਵੀ, ਹਜੇ ਤਾਂ ਪਿਆ ਤੇਲ।
ਬਸ ਫਿਰ ਕੋਈ ਉਹ ਕ- ਬਸ ਹਾਂ ਅੱਜ ਜਾਣਾ ਹਾਂ ਸਵੇ
ਫਿਰ ਫਿਰ ਮੈਂ ਉੱਥੇ ਮੰਗਾ ਲੈਣੀ ਦੁਕਾਨ ਤੋਂ।
ਹਾਂ ਅੱਜ ਜਾਂਦੇ ਹਾਂ, ਸਵੇਰ ਜਾਂਦੇ ਹਾਂ, ਬਸ ਕਢਾ ਆਉਂਦਾ ਟਾਈਮ ਨਹੀਂ।
ਕਰੀ ਨੀ ਉਦੋਂ।
ਹੋਰ ਫਿਰ ਵੱਧ ਚਾਹੀਦਾ ਉਹ ਮਾਸੀ ਨੂੰ। ਉਹੀ ਗੱਲ ਆ, ਗਾਈ ਸੂਈ ਆ ਇਹਨਾਂ ਦੀ, ਉਹਨੂੰ ਦੇਣਾ ਦੂਣਾ ਹੋਊਗਾ। ਡਾਕਟਰ ਦਵਾਈਆਂ 'ਚ ਦੱਸਦੇ ਨੇ। ਹਾਏ ਹਾਏ, ਸਾਡਾ ਸਾਥ ਤਾਂ ਥੋੜੀ ਥੋੜੀ ਚੀਜ਼ ਵਰਤ ਲੈਣਾ, ਜੇ ਮਾਸੀ ਨੂੰ ਲੋੜ ਹੋਊ ਚ ਲੈ ਲੂ, ਕਹਿੰਦੀ ਫਿਰ ਪਿਆ ਐ ਤਾਂ ਥੋੜਾ ਜਿਹਾ। ਐ ਨਹੀਂ ਪਤਾ ਇਹਨਾਂ ਸੀਰੀ ਕਢਾਉਣਗੇ, ਆਪਾਂ ਨਾਲ ਹੀ ਧਰ ਦਾਂਗੇ ਅੱਜ। ਲੋ ਜੀ, ਟਾਈਮ ਹੈ ਇੱਕ ਵੱਜ ਗਿਆ, ਸਾਰੇ ਦੀਵਾਨਾਂ ਤੇ ਗਏ ਹੋਏ ਨੇ। ਅੱਜ ਹੈਗੀ ਆ ਮੈਂ ਕੱਲੀ ਘਰੇ, ਤੇ ਹੁਣ ਕੱਲੀ ਦਾ ਟਾਈਮ ਪਾਸ ਨਹੀਂ ਹੁੰਦਾ। ਕੱਪੜੇ ਵੀ ਅੱਜ ਉਹਨਾਂ ਦੇ ਗਿਆਂ ਤੋਂ ਧੋਤੇ ਨੇ, ਕਿਉਂਕਿ ਜਾਂਦੇ ਹੋਏ ਬਦਲ ਕੇ ਗਏ ਨੇ। ਫਿਰ ਮੈਂ ਕਿਹਾ ਮੈਨੂੰ ਬਿੰਦੇ ਬਿੰਦੇ ਹਨਾ ਔਖੇ ਹੋ ਜਾਂਦੇ ਨੇ ਧੋਣ। ਤੇ ਆਪਾਂ ਵਿਹਲੇ ਆਏ ਨੇ, ਸਬਜ਼ੀ ਸੁਬਜ਼ੀ ਦੀ ਤਿਆਰੀ ਕਰ ਲੈਣੇ ਆਂਗੇ, ਸਬਜ਼ੀ ਕੱਟ ਲੈਣੇ। ਲੌਕੀ ਬਣਾਵਾਂਗੇ ਅੱਜ, ਲੌਕੀ ਦੀ ਸਬਜ਼ੀ ਬਣਾਵਾਂਗੇ ਅੱਲ। ਤੇ ਇੰਨੇ ਸਮਾਨ ਤਿਆਰ ਕਰ ਲੈਣੇ ਆ, ਤੇ ਉਹ ਤਾਂ ਆਉਣਗੇ ਹੁਣ ਚਾਰ ਪੰਜ ਵਜੇ, ਚਾਰ ਸਾਢੇ ਚਾਰ ਵਜੇ ਆਉਣਗੇ। ਸਰਦਾਰ ਜੀ ਵੀ ਦੀਵਾਨਾਂ ਤੇ ਗਏ ਨੇ। ਪਹਿਲਾਂ ਕੰਮ ਕਰਾਏ ਮੇਰੇ ਨਾਲ, ਫਿਰ ਮੱਝ ਦੀ ਦਵਾਈ ਲਿਆਂਦੀ। ਮੱਝ ਦੇ ਬੋਤਲਾਂ ਬੂਤਲ ਵੇ ਗਾਲਾਂ ਤਾਂ ਕਰਦੀ ਆ ਮੱਝ, ਇਹ ਹੈ ਕੋਈ ਗੱਲ ਨਹੀਂ, ਗਾਲਾਂ ਤਾਂ ਹੁਣ ਵੀ ਕਰੀ ਜਾਂਦੀ ਹੈਗੀ। ਤੇ ਜਿਹੜੇ ਹੈ ਨਾ ਵਿਚਲੇ ਰੋਗ ਹੁੰਦੇ ਨੇ, ਉਹ ਵਿੱਚ ਵਿੱਚ ਕਹਿੰਦੇ ਹੁੰਦੇ ਨੇ ਖਾ ਜਾਂਦੇ ਨੇ। ਉਹ ਗੱਲ ਮੰਗ ਮੈਂ ਇਸ ਤਾਂ ਜਮੀ ਤਾਂਬੜ ਬਣ ਗਈ ਵਿਚਾਰੀ ਸੁੱਕ ਕੇ। ਪਤਾ ਨੀ ਕੀ ਰੋਗ ਆ, ਨਵੀਆਂ ਬਿਮਾਰੀਆਂ ਨੇ ਇਹ ਕਹਿੰਦੇ ਸੱਜ ਡਾਕਟਰ ਕਹਿੰਦੇ ਵੀ ਸੱਜਰ ਸੂਈਆਂ ਮੱਝਾਂ ਨੂੰ ਨੇ। ਜਿਹੜੀਆਂ ਭੈਣਾਂ ਦੀਆਂ ਮੱਝਾਂ ਜਾਂ ਵੀਰਾਂ ਦੀਆਂ ਮੱਝਾਂ ਸੂਣ ਵਾਲੀਆਂ ਨੇ, ਤੁਸੀਂ ਐਂ ਘੋਲ ਨਾ ਕਰਿਓ ਵੀ ਇਹ ਸੂਆ ਰੱਖਦੀ ਐ, ਵੀ ਇਹ ਕੱਖ ਨਹੀਂ ਖਾਂਦੀ। ਉਹਦੀ ਟੈਸਟ ਕਰਵਾਓ ਮੱਝ ਦਾ ਦੁੱਧ, ਦੁੱਧ ਟੈਸਟ ਕਰਵਾਓ ਹਨਾ, ਦੁੱਧ 'ਚ ਬਿਮਾਰੀ ਦਾ ਪਤਾ ਲੱਗਦਾ ਵਾ। ਤੇ ਸਾਡੀ ਮੱਝ ਦਾ ਦੁੱਧ ਟੈਸਟ ਕਰਵਾਇਆ ਸੀ ਕੱਲ੍ਹ ਅਸੀਂ, ਫਿਰ ਸੰਗਰੂਰ ਤੋਂ ਕਰਵਾ ਕੇ ਲਿਆਂਦਾ ਸੀ ਸਰਕਾਰੀ ਲੈਬੋਰਟਰੀ 'ਚੋਂ, ਤੇ ਫਿਰ ਉਹ ਉੱਥੇ ਪਤਾ ਲੱਗਿਆ ਗਾ। ਹੁਣ ਤਾਂ ਰਾਤ ਨੂੰ ਕੁਛ ਫਰਕ ਲੱਗਦਾ ਮੱਝ ਨੂੰ, ਖਾਧਾ ਖੁੱਧਾ ਪਰ ਕੁਛ ਨਹੀਂ, ਊਂ ਲੋਟ ਬੈਠੀ ਹੈ। ਜਿਵੇਂ ਕੱਲ੍ਹ ਸਿਰ ਜਾ ਸਿੱਟੀ ਬੈਠੀ ਸੀ, ਅੱਜ ਉਹ ਸਿਰ ਜਾ ਨਹੀਂ ਸਿੱਟਿਆ ਤੇ ਲੋਟ ਬੈਠੀ ਹੈਗੀ।
ਫਿਰ ਕਹਿੰਦੇ ਹੁੰਦੇ ਨੇ ਦੁੱਖ ਆਉਂਦਾ ਕੀੜੀ ਦੀ, ਆਉਂਦਾ ਘੋੜੇ ਦੀ ਚਾਲ, ਜਾਂਦਾ ਕਹਿੰਦੇ ਹੁੰਦੇ ਨੇ ਕੀੜੀ ਦੀ ਚਾਲ। ਦੁੱਖ ਫਿਰ ਹਨਾ ਆਉਂਦਾ ਤਾਂ ਤੇਜ਼ ਹੈ, ਜਾਂਦਾ ਕੀ ਹੌਲੀ ਹੌਲੀ ਹੈਗਾ, ਤਾਂ ਕਰਕੇ ਫਿਰ ਹੌਲੀ ਹੌਲੀ ਫਾਇਦਾ ਹੋਊਗਾ। ਆਪਾਂ ਸਾਰਾ ਸਮਾਨ ਲੈ ਜਾਣੇ। ਚਾਹ ਮੈਂ ਕਰੂੰਗੀ ਸਬਜ਼ੀ ਕੱਟ ਕੇ, ਕੱਲੀ ਹੋਈ ਆ, ਇੱਕ ਗਲਾਸ ਚਾਹ ਦਾ ਕਰ ਲੂੰ ਜੇ ਜੀ ਕਰਿਆ, ਨਹੀਂ ਨਾ ਸਿਆ। ਜਦੋਂ ਆਪਾਂ ਇਕੱਲੇ ਘਰੇ ਹੁੰਨੇ ਆ ਹਨਾ, ਖਾਣ ਪੀਣ ਨੂੰ ਵੀ ਨਹੀਂ ਜੀ ਕਰਦਾ ਹੈਗਾ, ਐ ਹੁੰਦਾ ਗਾ ਵੀ ਨਾ ਖਾਈਏ ਨਾ ਪੀਏ। ਫਿਰ ਕੰਮ ਹੀ ਹਨਾ, ਕੰਮ ਤਾਂ ਸਾਰੇ ਹੋ ਗਏ ਸੀ ਤਕਰੀਬਨ। ਜਦੋਂ ਕੁੜੀਆਂ ਘਰੇ ਹੁੰਦੀਆਂ ਨੇ ਉਦੋਂ ਤਾਂ ਸਾਡੇ ਸੌਖੇ ਨਿਬੜ ਜਾਂਦੇ ਨੇ ਕੰਮ, ਕਿਉਂ ਸਾਫ ਸਫਾਈਆਂ ਕਰ ਲੈਂਦੇ ਨੇ। ਇੱਕ ਭੈਣ ਕਹਿੰਦੀ ਤੁਸੀਂ ਕੰਮ ਹੁੰਦੇ ਕਰੋ ਰੋਂਦੇ ਨਹੀਂ ਹੈ, ਰੋਂਦੇ ਨਹੀਂ ਹੈਗੇ। ਜਦੋਂ ਸਿਹਤ ਡਾਊਨ ਹੁੰਦੀ ਆ ਉਦੋਂ ਹਨਾ ਕੰਮਾਂ ਦਾ ਮੁਸ਼ਕਲ ਹੋ ਜਾਂਦਾ ਕੰਮ ਕਰਨਾ। ਤੇ ਹੁਣ ਫੋਨ ਆ ਰਿਹਾ ਵਿੱਚ ਕੁੜੀਆਂ ਦਾ, ਸਹੇਲੀ ਦਾ, ਸੁਖਮਨ ਦੀ ਦਾ, ਬਾਅਦ 'ਚ ਗੱਲ ਕਰੂੰਗੀ ਉਹਦੇ ਨਾਲ। ਤੇ ਬਾਕੀ ਆਪਾਂ ਨੇ ਪਿਆਜ਼ ਵੀ ਚੱਕ ਲਿਆਂਦੇ, ਹਰੀ ਮਿਰਚ ਚੱਕ ਲਿਆਂਦੀ, ਲੌਕੀ ਚੱਕ ਲਿਆਂਦੀ, ਸਾਰਾ ਸਮਾਨ ਚੱਕ ਲਿਆਂਦਾ। ਹੁਣ ਆਪਾਂ ਕੱਟਦੇ ਹਾਂ ਜੀ ਸਬਜ਼ੀ। ਸਬਜ਼ੀ ਕੱਟ ਕੇ ਤੇ ਇੰਨੇ ਕੱਪੜੇ ਸੁੱਕ ਜਾਣਗੇ, ਤਹਾਂ ਤੂਹਾਂ ਮਾਰ ਲਾਂਗੇ ਜਿਹੜੇ ਪ੍ਰੈਸ ਕਰਨ ਵਾਲੇ ਨੇ ਹਨਾ, ਦੋ ਤਿੰਨ ਸੂਟ ਹੋ ਗਏ ਸਰਦਾਰ ਜੀਆਂ ਦੇ ਪ੍ਰੈਸ ਵਾਲੇ, ਉਹ ਪ੍ਰੈਸ ਕਰ ਲਾਂਗੇ ਆਪਾਂ। ਤੇ ਸਵੇਰੇ ਹੀ ਚਾਰ ਵਜੇ ਰੌਣਕ ਲੱਗ ਜਾਂਦੀ ਹੈ ਗੁਰੂ ਘਰ 'ਚ, ਆਥਣੇ ਅੱਠ ਵੱਜ ਜਾਂਦੇ ਨੇ ਹਨਾ, ਤੇ ਸਮਾਗਮ ਚੱਲਦੇ ਹੁੰਦੇ ਨੇ ਜਦੋਂ, ਤੇ ਬਹੁਤ ਵਧੀਆ ਜੀ ਕਾ ਜੀ ਨਹੀਂ ਕਰਦਾ ਹੁੰਦਾ ਸਵੇਰ ਵੇਲੇ ਆਉਣ ਨੂੰ, ਵੀ ਹੋਰ ਬਹਿ ਜਾ ਹੋਰ ਬਹਿ ਜਾ। ਜਿਹੜੇ ਘਰ ਦੇ ਧੰਦਾਲ ਨੇ ਹਨਾ, ਘਰ ਦੀਆਂ ਜ਼ਿੰਮੇਵਾਰੀਆਂ ਨੇ, ਉਹ ਕਹਿੰਦੇ ਨੇ ਉੱਠ ਖੜ੍ਹ, ਮਨ ਤਾਂ ਕਰਦਾ ਨਹੀਂ ਹੁੰਦਾ ਉੱਠਣ ਨੂੰ। ਜਦੋਂ ਮਿੱਠੀ ਮਿੱਠੀ ਬਾਣੀ ਗੁਰੂ ਦੀ ਹਨਾ ਕੰਨਾਂ 'ਚ ਪੈਂਦੀ ਹੈ, ਸ਼ਬਦ ਕੀਰਤਨ ਹੁੰਦਾ, ਸ਼ਬਦ ਇੰਨੇ ਸੋਹਣੇ ਬਾਬਾ ਜੀ ਦੇ ਕੰਨਾਂ 'ਚ ਪੈਂਦੇ ਨੇ ਹਨਾ, ਮਨ ਨੂੰ ਸਕੂਨ ਮਿਲਦਾ, ਆਨੰਦ ਮਿਲਦਾ। ਤੇ ਐਂ ਹੁੰਦਾ ਵੀ ਘਰ ਦੀ ਯਾਦ ਵੀ ਨਹੀਂ ਆਉਂਦੀ, ਪਰ ਮਜਬੂਰੀ 'ਚ ਆਉਣਾ ਪੈਂਦਾ ਗਾ। ਹੁਣ ਸਾਰਾ ਪਰਿਵਾਰ ਵਗ ਗਿਆ, ਪਰ ਮੈਂ ਇਕੱਲੀ ਹਾਂ ਹੁਣ ਘਰੇ। ਇਕੱਲੀ ਕਰਕੇ ਫਿਰ ਹੁਣ ਹਨਾ ਹਾਲਾਤ ਵੀ ਬਹੁਤ ਬੁਰੇ ਹੋਏ ਪਏ ਨੇ, ਘਰ ਇਕੱਲਾ ਛੱਡਣ ਦਾ ਵੀ ਨਹੀਂ ਹੁੰਦਾ। ਕੁਛ ਮੱਝ ਬਿਮਾਰ ਕਰਕੇ ਆ, ਕੁਛ ਮੱਝ ਸੂਣ ਵਾਲੀ ਹੈਗੀ ਹਨਾ, ਤੇ ਭੈਣਾਂ ਤਾਂ ਬਸ ਇਹੀ ਘੇਰਾ ਪਾਈ ਰੱਖਦੇ ਨੇ ਕੰਮ। ਤੇ ਸਰਦਾਰ ਜੀ ਕਹਿੰਦੇ ਜੇ ਜਾਣਾ, ਕਹਿੰਦੇ ਮੈਂ ਘਰੇ ਰਹਿ ਜਾਣਾ। ਮੈਂ ਕਿਹਾ ਨਾ ਤੁਸੀਂ ਜਾਓ, ਨਾ ਸੇਵਾ ਕਰ ਲਓਗੇ ਹਨਾ, ਤੇ ਨਹੀਂ ਤੁਸੀਂ ਜਾਓ। ਹੁਣ ਫਿਰ ਮੈਂ ਸਬਜ਼ੀ ਵੀ ਬਣਾਉਂਗੀ, ਕੱਪੜੇ ਵੀ ਧੋਵਾਂਗੀ, ਹੋਰ ਹਨਾ ਕੰਮ ਕਿੰਨੇ ਹੁੰਦੇ ਨੇ ਕਰਨ ਵਾਲੇ, ਮੈਂ ਕਿਹਾ ਮੈਂ ਸਾਰੇ ਕਰ ਲੂੰਗੀ, ਫਿਰ ਮੈਂ ਭੱਜ ਨੱਠ ਕੇ ਕਰੂੰਗੀ। ਹੁਣ ਮੈਂ ਸਵੇਰੇ ਹਾਜ਼ਰੀ ਭਰਿਆਈ, ਬਸ ਵਾਹਿਗੁਰੂ ਮੇਰੀ ਇੰਨੀ ਕੁ ਹਾਜ਼ਰੀ ਮਨਜ਼ੂਰ ਕਰ ਲੇ। ਤੇ ਕਿਉਂਕਿ ਦੀਵਾਨ ਤਾਂ ਹਨਾ ਫਿਰ ਚਾਰ ਪੰਜ ਘੰਟਿਆਂ ਦਾ ਹੁੰਦਾ, ਇੰਨਾ ਚਿਰ ਬੈਠਣਾ ਵੀ ਔਖਾ ਲੱਗਦਾ। ਮੈਂ ਬਾਹਲਾ ਬੈਠਣਾ ਵੀ ਨਹੀਂ ਹੈਗਾ ਤੇ ਹੁਣ ਤਾਂ ਮੇਰੀ ਸਿਹਤ ਠੀਕ ਹੈਗੀ। ਤੇ ਮੈਂ ਕਿਹਾ ਜਿਹੜਾ ਫਰਕ ਪਿਆ ਗਾ ਫਿਰ ਫੇਰ ਨਾ ਉੱਥੇ ਕੰਮ ਜਾ ਪਏ। ਹਜੇ ਵੀ ਡਾਕਟਰ ਨੇ ਕਿਹਾ ਵੀ ਜ਼ਿਆਦਾ ਜ਼ੋਰ ਵਾਲਾ ਕੰਮ ਨਹੀਂ ਕਰਨਾ, ਜ਼ਿਆਦਾ ਭਾਰ ਵਾਲਾ ਕਰਨਾ ਨਹੀਂ ਕਰਨਾ, ਜ਼ਿਆਦਾ ਤਲੀ ਚੀਜ਼ ਨਹੀਂ ਖਾਣੀ। ਫਿਰ ਜਦੋਂ ਆਪਾਂ ਲੰਗਰ 'ਚ ਵਗ ਜਾਣਾ ਜੀ, ਫਿਰ ਆਪਾਂ ਨੂੰ ਲੰਗਰ ਛਕਣਾ ਪੈਂਦਾ। ਲੰਗਰ ਵੀ ਉੱਥੇ ਸੁੱਖ ਨਾਲ ਹਰ ਰੋਜ਼ ਤਲਿਆ ਫੁਲਿਆ ਹੀ ਹੁੰਦਾ, ਕਦੇ ਜਲੇਬੀ, ਕਦੇ ਪਕੌੜਾ, ਕਦੇ ਆਲੂ ਵਾਲਾ ਪਰੌਂਠਾ, ਹੈ ਨਾ। ਤੇ ਫਿਰ ਕਦੇ ਕੁਛ ਕਦੇ ਕੁਛ, ਫਿਰ ਆਪਾਂ ਸਿਹਤ ਜਦੋਂ ਆਪਣੀ ਆਗਿਆ ਨਹੀਂ ਕਰਦੀ ਇੰਨਾ ਕੁਛ ਖਾਣ ਦੀ, ਫਿਰ ਆਪਾਂ ਜਾਂਦੇ ਵੀ ਨਹੀਂ ਹੈਗੇ। ਤੇ ਕੱਲ੍ਹ ਨੂੰ ਸਾਡੇ ਇੱਥੇ ਪ੍ਰੋਗਰਾਮ ਹੈਗਾ ਘਰਾਂ 'ਚ, ਤੇ ਕਿਸੇ ਦਾ ਪੋਤਾ ਹੋਇਆ ਸੀ, ਉੱਧਰ ਜਾਣਾ ਹੈਗਾ, ਤੇ ਉੱਧਰੋਂ ਸੱਦਾ ਪੱਤਰ ਆਇਆ ਗਾ ਤੇ ਉੱਧਰ ਜਾਵਾਂਗੇ। ਬਸ ਹੁਣ ਫੇਰ ਮਿਲਾਂਗੇ ਜੀ ਆਪਾਂ ਉਹਨਾਂ ਦੇ ਆਇਆਂ ਤੋਂ, ਦੇਖਦੇ ਆਂਗੇ ਡਾਕਟਰ ਆਪਣੀ ਮੱਝ ਨੂੰ ਕੀ ਕਹਿ ਕੇ ਜਾਂਦਾ। ਬਸ ਜਿੰਨਾ ਚਿਰ ਮੱਝ ਠੀਕ ਨਹੀਂ ਹੁੰਦੀ, ਹੁਣ ਕੋਈ ਗੱਲ ਨਹੀਂ ਸੋਚਦੀ। ਭੈਣ ਆਇਆ, ਭੈਣ ਨੇ ਇੱਕ ਨੇ ਨਾ ਕਮੈਂਟ ਕੀਤਾ, ਕਹਿੰਦੀ ਭੈਣ ਤੂੰ ਵੀ ਹੋਰ ਆਈ ਟੈਨਸ਼ਨ ਵੱਧ ਲੈਂਦੀ ਆ। ਪਤਾ ਨਹੀਂ ਕਿਉਂ ਮੈਂ ਹਰ ਇੱਕ ਨੂੰ ਮੈਂ ਆਪਦਾ ਬਣਾ ਲੈਂਦੀ ਹਾਂ, ਵੀ ਕਿਸੇ ਦਾ ਵੀ ਹੈਗਾ ਨਾ, ਮੈਂ ਹਰ ਇੱਕ ਨੂੰ ਆਪਦਾ ਬਣਾ ਲੈਂਦੀ, ਚਾਹੇ ਮੈਨੂੰ ਕੋਈ ਆਪਣਾ ਨਾ ਬਣਾਵੇ, ਮੈਂ ਹਰ ਇੱਕ ਨੂੰ ਆਪਦਾ ਬਣਾ ਲੈਂਦੀ ਹਾਂ, ਚਾਹੇ ਮੈਨੂੰ ਕੋਈ ਹੱਸ ਕੇ ਬੁਲਾ ਲੇ। ਪਰ ਜਦੋਂ ਹਨਾ ਬੰਦੇ ਨੂੰ ਹੱਸ ਕੇ ਬੁਲਾਉਂਦੇ ਨੂੰ ਵੀ ਬੰਦੇ ਨੂੰ ਕੋਈ ਜਲਸੀ ਕਰੀ ਜਾਵੇ ਹਨਾ, ਜਦੋਂ ਉਹ ਕਹਿੰਦੇ ਹੁੰਦੇ ਨੇ ਜਦੋਂ ਜਲਸੀ ਦੂਜਾ ਕਰਨ ਲੱਗ ਜੇ, ਉਹ ਉਦੋਂ ਸਮਝ ਲਓ ਆਪਦੀ ਤਰੱਕੀ ਹੋਣ ਲੱਗ ਜਾਂਦੀ ਹੈ। ਪਰ ਮੈਂ ਕਿਸੇ ਤੇ ਨਾ ਤਾਂ ਮੈਂ ਜਲਸੀ ਕਰਦੀ ਹਾਂ, ਨਾ ਕਿਸੇ ਤੇ ਮੈਂ ਜਲਦੀ ਹਾਂ, ਤੇ ਮੈਂ ਹਰ ਇੱਕ ਨੂੰ ਆਪਦਾ ਬਣਾਉਣੀ ਆ, ਤੇ ਕੋਈ ਬਣੇ ਚਾਹੇ ਨਾ ਬਣੇ ਉਹ ਆਲੇ ਦੀ ਮਰਜ਼ੀ ਆ, ਹਨਾ। ਤੇ ਦਿਲੋਂ ਜਿਹਦਾ ਮੈਂ ਕਰਦੀ ਹਾਂ, ਦਿਲੋਂ ਕਰਦੀ ਆਂਗੀ। ਤੇ ਇੰਨੀਆਂ ਚਤਰ ਚਲਾਕੀਆਂ ਵਾਲੀ ਤਾਂ ਮੈਂ ਹੈ ਨਹੀਂ ਜਿੰਨੇ ਵੀ ਲੋਕ ਸਮਝਦੇ ਨੇਗੇ, ਤੇ ਜਦ ਕੋਈ ਚਤਰ ਚਲਾਕੀਆਂ ਵਾਲੀ ਤਾਂ ਮੈਂ ਹੈ ਨਹੀਂ, ਤੁਹਾਨੂੰ ਵੀ ਪਤਾ ਲੱਗਦਾ ਹੋਊਗਾ। ਤੇ ਆਪਾਂ ਚਲਾਕੀਆਂ ਕਰਨੀਆਂ ਵੀ ਕਿਹਦੇ ਖਾਤਰ ਨੇ, ਹਨਾ ਜੀ। ਤੇ ਦੋ ਬੱਚੇ ਨੇ ਤੇ ਵਧੀਆ ਜ਼ਿੰਦਗੀ ਜਿਉਣੇ ਆ। ਤੇ ਕਹਿੰਦੇ ਹੁੰਦੇ ਨੇ ਖਾ ਓਏ ਪੁੱਤਾ ਖਾ ਓਏ ਧੀਆ, ਲੇਖਾ ਦੇ ਆਪਦੇ ਜੀਆ। ਕਿਉਂ ਆਪਾਂ ਕਿਸੇ ਦੀ ਖਾਤਰ ਆਪਣੀ ਜਾਨ ਤੇ ਭਾਰ ਤੋਲੀਏ, ਹਨਾ। ਆਪਾਂ ਆਪਣੇ ਕਰਮ ਬੱਚਿਆਂ ਨੇ ਖਾਣੇ ਨੇ। ਮਿਹਨਤ ਕਰਦੇ ਆ, ਮਿਹਨਤ ਕਰਦਿਆਂ ਨੂੰ ਵੀ ਜੇ ਕੋਈ ਐਂ ਕਹੀ ਜਾਵੇ ਐਂ ਆਏਂ ਆ, ਫਿਰ ਹੁਣ ਆਪਾਂ ਮਿਹਨਤ ਕਰਦੇ। ਹੁਣ ਸਾਰਾ ਦਿਨ ਮੈਂ ਪਸ਼ੂਆਂ 'ਚ ਪਸ਼ੂ ਵਾਂਗੂ ਫਿਰਦੀ ਰਹਿੰਦੀ ਹਾਂ, ਕਦੇ ਗੋਹਾ ਚੱਕ ਲਿਆ, ਕਦੇ ਉਹਨਾਂ ਨੂੰ ਨਮਾ ਲਿਆ। ਹੁਣ ਵਿਚਾਰੇ ਸਿੱਧੇ ਦੀ ਮੈਂ ਬਿਮਾਰ ਹੋਈ ਹਾਂ, ਸਰਦਾਰ ਜੀ ਮੇਰੇ ਨਾਲ ਬਹੁਤ ਸਹਾਰਾ ਲਵਾਉਂਦੇ ਨੇ, ਕਿਉਂਕਿ ਹਜੇ ਖੇਤੋਂ ਰੈਲ ਆ ਕੰਮ ਦੀ, ਹਨਾ। ਮੈਂ ਵੀ ਉਹਨਾਂ ਨੂੰ ਕਹਿ ਨਹੀਂ ਆਂਗੀ ਹੁਣ ਸਪਰੇਹਾਂ ਸਪਰੂਹਾਂ ਵਾਲੀਆਂ ਢੋਲੀਆਂ ਭਾਰੀ ਨੇ, ਵੀ ਚੱਲ ਊਂ ਤੁਸੀਂ ਹੈਲਪਰ ਨਹੀਂ ਪਾਉਂਦੇ ਕੋਈ ਢੋਲੀ ਆਹ ਸਪਰੇਅ ਮੈਂ ਕਿਹਾ ਤੁਸੀਂ ਕਰਾਇਆ ਕਰੋ, ਇਹ ਤੇ ਕਰਵਾ ਲਿਆ ਕਰੋ, ਨਹੀਂ ਤਾਂ ਵੀ ਮੈਂ ਰਹਿਣੀ ਸੌਖੀ ਰਹਿਣੀ ਆ ਘਰੇ, ਨਹੀਂ ਤੁਸੀਂ ਸੌਖੇ ਰਹੋਗੇ, ਹਨਾ। ਜਦੋਂ ਢੂਹੀ ਦੁਖਦੀ ਆ ਸਾਰਾ ਦਿਨ, ਫਿਰ ਇੰਨਾ ਭਾਰ ਵੀ ਨਹੀਂ ਚੱਕਿਆ ਜਾਂਦਾ। ਚਾਹੇ ਅਸੀਂ ਚਾਰ ਰਲ ਮਿਲ ਕੇ ਕਰੀ ਜਾਂਦੇ ਹਾਂ। ਚਾਹੇ ਹੁਣ ਚੱਲ ਤਿੰਨ ਮੱਝਾਂ ਸੂਈਆਂ ਤੇ ਅਸੀਂ ਵੇਚ ਹੀ ਦਿੰਦੇ, ਫਿਰ ਵੀ ਆਪਣੀ ਕਬੀਲਦਾਰੀ ਹੈ ਜੀ, ਹਨਾ। ਕਬੀਲਦਾਰੀ ਸਾਡੀ ਬਹੁਤ ਵੱਡੀ ਕਬੀਲਦਾਰੀ ਹੈਗੀ, ਤੇ ਤੁਹਾਨੂੰ ਪਤਾ ਹੀ ਹੈ ਕਿੱਡਾ ਵੱਡਾ ਪਰਿਵਾਰ ਆ, ਕਿਸੇ ਦੁੱਖ ਦੇ ਕਿਸੇ ਸੁੱਖ ਦੇ ਜਾਣਾ, ਹਨਾ। ਪੈਸੇ ਤਾਂ ਆਪਾਂ ਨੂੰ ਹਰ ਰੋਜ਼ ਲੋੜ ਹੈਗੀ।
ਤੇ ਫਿਰ ਅਸੀਂ ਔਖੇ ਸੌਖੇ ਚੱਲ ਸਰਦਾਰ ਜੀ ਕਹਿੰਦੇ ਆਪਾਂ ਰੱਖ ਹੀ ਲੈਂਦੇ ਆਂਗੇ, ਇਹਨੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਤੁਰੀ ਜਾਊ, ਨਾ ਚਲ ਆਉਣ ਜਾਣ ਦਾ ਖਰਚਾ ਤੁਰੀ ਜਾਊਗਾ। ਤੇ ਪਰ ਪਸ਼ੂਆਂ ਨਾਲ ਪਸ਼ੂ ਹੋਣਾ ਪੈਂਦਾ, ਇਹ ਨਹੀਂ ਹੈਗਾ ਵੀ ਆਪਾਂ ਨੂੰ ਹਰ ਇੱਕ ਚੀਜ਼ ਬੈਠਿਆਂ ਨੂੰ ਮਿਲ ਜੂਗੀ, ਹਨਾ। ਪਸ਼ੂਆਂ 'ਚ ਤਾਂ ਪਸ਼ੂ ਹੋਣਾ ਪੈਂਦਾ ਹੈਗਾ। ਤਾਂ ਕਰਕੇ ਬਸ ਇੰਨੀਆਂ ਸਾਰੀਆਂ ਆਪਾਂ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਤੁਹਾਡੇ ਨਾਲ ਤੇ ਮਨ ਹਲਕਾ ਹੋ ਜਾਂਦਾ। ਇੰਨਾ ਮੈਂ ਇਕੱਲੀ ਬੈਠੀ ਸੀ ਤੇ ਹੁਣ ਕੁਛ ਟਾਈਮ ਤੁਹਾਡੇ ਨਾਲ ਅੱਠ ਮਿੰਟ ਨੌ ਮਿੰਟਾਂ ਦੀ ਵੀਡੀਓ ਬਣ ਗਈ ਤੁਹਾਡੇ ਨਾਲ ਗੱਲਾਂ ਕਰਦੀਆਂ ਦੀ ਕਰਦਿਆਂ ਕਰਦਿਆਂ ਨਾਲ। ਤੇ ਮੈਂ ਮੈਂ ਬਸ ਹੁਣ ਸਬਜ਼ੀ ਕੱਟ ਲੂੰ, ਫਿਰ ਬਣਾਵਾਂਗੇ। ਹੁਣ ਆਪਾਂ ਮਿਲਾਂਗੇ ਫੇਰ ਉਹਨਾਂ ਦੇ ਆਏ। ਪੌਣੇ ਕੁ ਚਾਰ ਦਾ ਟਾਈਮ ਆ ਹੁਣ। ਆਪਾਂ ਲਾ ਲਏ ਕੱਪੜੇ, ਬੀਬੀ ਹੋਰਾਂ ਵੀ ਆ ਗਈਆਂ ਦੀਵਾਨਾਂ ਤੋਂ, ਕਹਿੰਦੀ ਗਰਮੀ ਵਾਲੀ ਸੀ, ਛੇਤੀ ਮੁੜ ਆਈਆਂ ਇਹ। ਮੈਂ ਤਾਂ ਇਹਦੀ ਸਮਾਪਤੀ ਹੋਈ ਤੋਂ ਆਉਣਗੇ, ਸਮਾਪਤੀ ਤੱਕ ਤੇ ਅੱਜ ਤਾਂ ਪੰਜ ਪੁੰਜ ਵੱਜਣਗੇ ਹਨਾ, ਲਾਸਟ ਦਿਨ ਹੈਗਾ। ਗਰਮੀ ਵਾਲੀ ਆ ਗਈ, ਕਹਿੰਦੀ ਸਾਥੋਂ ਬੈਠਿਆ ਨਹੀਂ ਗਿਆ। ਚੱਲ ਭਈ ਵਧੀਆ ਘਰੇ ਆ ਗਈਆਂ ਆਪਦੇ ਹਨਾ। ਆਪਾਂ ਕਰਦੇ ਜੀ ਕੱਪੜੇ ਤੈਅ, ਸਬਜ਼ੀ ਆਪਾਂ ਦੁਪਹਿਰੇ ਉਰੋਂ ਕੱਟ ਲਈ ਸੀਗੀ। ਹੁਣ ਆਪਾਂ ਹੌਲੀ ਹੌਲੀ ਨੇ ਸਬਜ਼ੀ ਬਣਾ ਲਾਂਗੇ, ਨੇ ਮੱਝਾਂ ਬੰਨ ਲਾਂਗੇ। ਪਹਿਲਾਂ ਮੈਂ ਕਿਹਾ ਚਲ ਕੱਪੜੇ ਸਾਂਭਦਾ ਤਾਂ ਮਾਰ ਕੇ। ਸਾਡੇ ਤੇ ਨਾ ਭੈਣਾਂ ਜ਼ਰੂਰ ਟਿੱਡੀਆਂ ਦਾ ਹੱਲ ਦੱਸਣ। ਸਾਡੇ ਤਾਂ ਟਿੱਡੀਆਂ ਕੱਪੜੇ ਵੀ ਨਹੀਂ ਛੱਡਦੀਆਂ, ਚੁੰਨੀਆਂ ਨਹੀਂ ਛੱਡਦੀਆਂ, ਚੁੰਨੀਆਂ ਵੀ ਟੁੱਕ ਦਿੰਦੀਆਂ ਨੇ। ਹੁਣ ਨਾ ਮੈਂ ਇਹਨਾਂ ਨੂੰ ਟਰੰਕ ਵਿਹਲਾ ਕੀਤਾ ਸਪੈਸ਼ਲ ਘਰੇ ਪਾਉਣ ਵਾਲੇ ਕੱਪੜਿਆਂ ਖਾਤਰ। ਜੇ ਆਪਾਂ ਕੁੰਡੀ ਤੇ ਜਾਂ ਮੰਜੇ ਤੇ ਕੱਪੜੇ ਟੰਗ ਦਾਂਗੇ, ਮੇਰੀ ਆਹ ਚੁੰਨੀ ਟੁੱਕਤੀ, ਗੁਰਮਨ ਦਾ ਸੂ ਗੁਰਮਨ ਦਾ ਸੂਟ ਟੁੱਕਤਾ, ਇੱਕ ਮੇਰਾ ਸੂਟ ਟੁੱਕਤਾ। ਟਿੱਡੀਆਂ ਵਾਲੀਆਂ ਹੋ ਰਹੀਆਂ ਨੇ, ਦੱਸੋ ਟਿੱਡੀਆਂ ਦਾ ਹੱਲ। ਸੋਹਣੀ ਸਲੋਟ ਆਪਾਂ ਕਿਤੋਂ ਮੰਗਾਈ ਆ? ਉਹ ਤਾਂ ਸੋਹਣੀ ਸਲੋਟ
ਤੇਰੇ ਪਾਪਾ ਲਿਆ ਕੇ ਦਿੰਦਾ ਸੀ ਨਹਿਰ ਤੇ ਹੁੰਦਾ। ਮੈਂ ਜਾਊਂ ਚੰਡੀਗੜ੍ਹ ਨਾਲ।
ਸੱਚੀ। ਸਾਡੇ ਟਿੱਡੀਆਂ ਦਾ ਨਾ ਰਸੋਈ 'ਚ ਉਦੋਂ ਗਾਹ ਪਾਉਂਦੀਆਂ ਨੇ, ਟਿੱਡੀਆਂ ਭੱਜੀਆਂ ਫਿਰਦੀਆਂ ਨੇ, ਸਾਰੇ ਘਰ 'ਚ ਹੀ ਨੇ। ਉਹਦੇ ਜਿੱਦੇ ਮੈਂ ਘਰ ਤੋਂ ਤਾਂ ਬਲਾਈ ਚਰੀਆਂ ਜਿਹੜੇ ਕੰਧਾਂ ਤੇ ਮੈਂ ਪ੍ਰੈਸ਼ਰ ਨਾਲ ਲਾਤੀਆਂ ਤਾਂ ਤੋਂ ਮੈਂ ਕਿਹਾ ਤਰਨ ਦੇ ਜਿਹੜੀਆਂ ਤਰਦੀਆਂ ਇਹ ਪਤਾ ਨਹੀਂ ਕਿਉਂ ਆਏ ਸਾਲ
ਵਧੀਆ। ਆਪਣੇ ਆਏ ਸਾਲ ਹੀ ਹੁੰਦੀਆਂ ਨੇ ਇੱਥੇ, ਪਤਾ ਨੀ ਕਿਉਂ ਹੋ ਜਾਂਦੀਆਂ ਨੇ।
ਗੰਢਿਆਂ ਵਾਲੇ ਹੁੰਦੀਆਂ ਨੇ ਜੋ ਗੰਢੇ ਪਾ ਦਿੰਦੇ ਆ।
ਹਾਂ, ਗੰਢਿਆਂ ਵੇਲੇ ਹੁੰਦੀ।
ਗੰਢਿਆਂ ਦੇ ਵੱਧ ਹੁੰਦੀਆਂ ਨੇ ਜੀ।
ਇੱਥੇ ਜਿਹੜੇ ਗੰਢੇ ਨੇ ਉਹ ਕਮਰੇ 'ਚ ਕਿਹੜਾ ਗੰਢੇ ਨੇ, ਪੇਟੀਆਂ ਵਾਲੇ 'ਚ, ਰਸੋਈ 'ਚ ਕਿਹੜਾ ਗੰਢੇ ਨੇ?
ਬਾਗੀ ਉਹ।
ਭਈ ਉਧਰ ਗੰਢੇ ਰੱਖਿਆ ਕਰੋ, ਆਹ ਦਰਵਾਜ਼ੇ 'ਚ ਨਾ ਰੱਖਿਆ ਕਰੋ।
ਉਧਰ ਪੁੱਤ ਖਰਾਬ ਨਹੀਂ ਹੁੰਦੇ, ਉਹਦੇ ਹਵਾ ਪੈਂਦੀ, ਉਹਦਾ ਤਾਂ ਚਾਰ ਦਿਨਾਂ 'ਚ ਪਲ ਜਾਣਗੇ। ਉੱਥੇ ਚਾਰ ਦਿਨਾਂ 'ਚ ਪਲ ਜਾਣਗੇ ਗੰਢੇ। ਲੋ ਜੀ ਆਪਾਂ ਮਾਰਦੇ ਹੁਣ ਤੈਅ, ਫੇਰ ਕਰਦੇ ਹਾਂ ਆਪਣੇ ਰਹਿੰਦੇ ਕੰਮ। ਤੇ ਪ੍ਰੈਸ ਸਰਦਾਰ ਜੀ ਨਾਲ ਕੁੜਤਾ ਵੀ ਪ੍ਰੈਸ ਕਰਕੇ ਰੱਖਣਾ ਹੋਊ, ਉਹਨਾਂ ਤਾਂ ਹੀ ਪਤਾ ਕਿਹੜੇ ਵੇਲੇ ਜਾਣ ਦਾ, ਕਿਹੜੇ ਵੇਲੇ ਕਿਹੜਾ ਮੰਗ ਲੈਣ ਹਨਾ। ਆਪਦੇ ਕੱਪੜਿਆਂ ਦਾ ਸਰ ਜਾਂਦਾ, ਬੰਦਿਆਂ ਦੇ ਕੱਪੜੇ ਤਿਆਰ ਚਾਹੀਦੇ ਹੁੰਦੇ ਨੇ।
ਚਲੋ ਜੀ, ਆਪਾਂ ਕਰਦੇ ਹਾਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।